ਇਹ ਮਾਂ ਪਿਓ ਹੀ ਆ ਜਿਹੜਾ ਧੱਕੇ ਨਾਲ ਲੰਗਰ ਖਵਾਉਂਦਾ ਤੁਹਾਨੂੰ, ਬਾਅਦ ਚ ਮੁੜ ਕੇ ਨਹੀਂ ਕਿਸੇ ਨੇ ਪੁੱਛਣੇ ਤੁਹਾਨੂੰ, ਤੈਨੂੰ ਦੱਸਤਾ ਮੈਂ। ਸਾਲੀ ਇੱਕ ਰੋਟੀ ਨਹੀਂ ਲੰਘਦੀ ਇਹਨਾਂ ਦੇ, ਭੈਣ ਨਹੀਂ ਲੋਕ ਕਿਵੇਂ 10-10, 12-12 ਲੋਕ ਰੋਟੀਆਂ ਖਾ ਜਾਂਦੇ ਹਨ।
10-10, 12-12 ਖਾਂਦੇ ਨਹੀਂ ਨੇ ਤੇ ਅਸੀਂ ਧੱਕੇ ਨਾਲ ਖਵਾਉਣੇ ਤੇ ਸਾਨੂੰ ਮੰਗੇ ਤੋਂ ਵੀ ਨੀ ਦੇਣੀ ਇਹਨਾਂ ਨੇ ਰੋਟੀ, ਜਿਹੋ ਜਿਹੇ ਇਹਨਾਂ ਦੇ ਹਾਲ ਆ।
ਹੁਣ ਇਹਨੂੰ ਧੱਕੇ ਨਾਲ ਖਵਾਓ, ਸਵੇਰੇ ਠਾ ਕੇ ਉਧਰੋਂ ਰਾਤ ਨੂੰ ਨਾਲ ਦਿਓ ਰੋਟੀ ਦੁਪਹਿਰੇ ਤੇ ਧੱਕੇ ਨਾਲ ਰਾਤ ਨੂੰ ਖਵਾਓ। ਤੇ ਮੁੜ ਕੇ ਆਪ ਜਦੋਂ ਸਾਡੀ ਲੋੜ ਹੋਈ ਸਾਨੂੰ ਵੀ, ਅਸੀਂ ਰੋਟੀ ਸਾਨੂੰ ਚਾਹੀਦੀ ਆ ਤੇ ਸਾਨੂੰ ਕਿਸੇ ਨੇ ਰੋਟੀ ਨਹੀਂ ਦੇਣੀ। ਹੁਣ ਰੋ ਨਾ, ਬੰਦਿਆਂ ਵਾਂਗੂ ਰੋਟੀ ਖਾ ਤੇ ਸਕੂਲ ਜਾਣਾ ਬਸ।
ਵੀਡੀਓ ਬਣਾਉਣਾ ਬੰਦ।
ਨਹੀਂ ਬਣਾਉਂਦਾ ਮੈਂ, ਤੇਰੀ ਵੀਡੀਓ ਨਹੀਂ ਬਣਾਉਂਦਾ। ਹਾਂ।
ਮੂੰਹ ਧੋ ਤੂੰ ਦਬਾ ਦਬ ਜਾ ਕੇ ਨਹਾ।
ਜਿੱਦਣ ਮੈਂ ਵੀਡੀਓ ਤੇਰੀ ਮੈਡਮ ਨੂੰ ਭੇਜ ਦੇਣੀ ਕਿਸੇ ਦਿਨ ਬਣਾ ਕੇ।
ਰੋ ਰੋ ਕੇ ਜਿਹੜੀ ਸ਼ਕਲ
ਇੱਕ ਕੱਪ ਚਾਹ ਦਾ ਸਵੇਰੇ ਤੇ ਦੋ ਪਰੌਂਠੇ ਜੇ ਨਾ ਖਾਧੇ ਤਾਂ ਆਪਦਾ ਹਿਸਾਬ ਲਾ ਲਈਂ, ਮੈਂ ਤੈਨੂੰ ਦੱਸਤਾ। ਜੇ ਹੁਣੇ ਤੋਂ ਤੂੰ ਨਾ ਰੋਟੀ ਖਾਣ ਨੂੰ ਛੱਡ ਗਿਆ ਤੇ ਗਾਂਹ ਜਾ ਕੇ ਕੀ ਕਰੇਂਗਾ?
ਇਹ ਗੱਲ ਪੱਕੀ ਹੈ, ਜਿਹੜਾ ਆਪ ਆਪਾਂ ਪਿਆਰ ਨਾਲ ਗੁਲਗੁਲੇ ਖਵਾਉਣੇ।
ਤੇ ਜਿੱਦਣ ਮੈਂ ਕਹਿ ਤਾ ਨਾ ਵੀ ਰੋਟੀ ਦੇਣੀ ਨਹੀਂ ਤੇ ਫਿਰ ਰੋਟੀ ਨਾ ਸਵੇਰੇ ਮਿਲਣੀ ਆ, ਨਾ ਦੁਪਹਿਰੇ, ਨਾ ਸ਼ਾਮ ਨੂੰ, ਤੇ ਫਿਰ ਭੱਜ ਭੱਜ ਖਾਏਂਗਾ।
ਜਿੰਨੇ ਪਿਆਰ ਨਾਲ ਇਹਨੂੰ ਆਪਾਂ ਗੁਲਗੁਲੇ ਦਿੰਦੇ ਆ।
ਇਹਨੂੰ ਕੋਈ ਪੈਟੀ ਪੂਟੀ ਨਹੀਂ, ਦੁਪਹਿਰੇ ਪੈਸੇ ਨਹੀਂ ਦੇਣੇ ਪੈਟੀ ਵਾਸਤੇ, ਰੋਟੀ ਖਵਾਓ ਇਹਨੂੰ, ਖਾ ਕੇ ਉਹ ਭੈਣ ਗੰਦੀਆਂ ਜਿਹੀਆਂ ਪੈਟੀਆਂ ਤੇ ਰੋਟੀ ਖਾਣੀ ਛੱਡਤੀ ਇਹਨੇ।
ਪੌੜੀ ਨਹੀਂ ਚੜ੍ਹਦਾ, ਉੱਥੇ ਹੀ ਥੱਲੇ ਹੀ ਬੈਗ ਰੱਖ ਦਿੰਦਾ ਵਾ ਵੀ ਦਿਓ ਮੈਨੂੰ ਪੈਸੇ। ਅੰਮਾ ਵੇਖ ਜਾਂਦਾ ਰੋ ਪਿੱਟ ਕੇ ਸਕੂਲ।
ਬੰਦਾ ਟਾਈਮ ਨਾਲ ਉੱਠੇ 6 ਵਜੇ ਯਾਰ, ਉੱਠ ਕੇ ਨਹਾਵੇ ਹਨਾ, ਨਹਾ ਧੋ ਕੇ ਸਕੂਲ ਤਿਆਰ ਹੋਵੇ, ਫੇਰ ਜਾਵੇ। ਇੱਥੇ ਰੋਜ਼ ਥੋੜ੍ਹੀ ਆ ਵੀ ਰੋਜ਼ ਤੈਨੂੰ ਇੱਥੇ ਕਹੀਏ ਵੀ ਤੂੰ ਰੋਟੀ ਖਾ, ਮੈਂ ਨਹੀਂ ਖਾਣੀ ਰੋਟੀ। ਰਾਤ ਨੂੰ ਪੁੱਛੋ, ਮੈਂ ਨਹੀਂ ਖਾਣੀ ਰੋਟੀ।
ਫਿਰ ਜੋ ਸੁੱਕਣੇ ਪਾਏ ਆ, ਮੈਂ ਉਦੋਂ ਹੀ ਇਹਨੂੰ ਉਠਾਇਆ। ਮੈਂ ਉੱਠੀ ਆ ਨਾ ਜਦ, ਮੈਂ ਜਦ ਕੱਪੜੇ ਸੁੱਕਣੇ ਪਾਉਣੇ, ਮੈਂ ਜਦ ਹੀ ਇਹਨੂੰ ਉਠਾਇਆ। ਮਾਂ ਦਾ ਪੁੱਤ ਖੇਸ ਲੈ ਕੇ ਲਪੇਟ ਕੇ ਪੈ ਗਿਆ। ਅੱਗੋਂ ਆਂਹਦਾ, ਮੰਮੀ ਕੂਲਰ ਨਾ ਬੰਦ ਕਰੀਂ, ਹਵਾ ਲੱਗ ਲੈਣ 10 ਕੁ ਮਿੰਟ।
ਬਾਅਦ ਵਿੱਚ ਕਹਿੰਦੇ ਲੋਕ, ਕਹਿੰਦੇ ਖਾਣੀ ਵੀ ਜਵਾਕਾਂ ਨੂੰ ਕੋਈ ਖਾਣ ਨੂੰ ਨਹੀਂ ਦਿੰਦੇ, ਸਾਲੇ ਧੱਕੇ ਨਾਲ ਇਹਨਾਂ ਨੂੰ ਪਰੌਂਠੇ ਸਵੇਰੇ ਸਵੇਰੇ ਬਣਾ ਕੇ ਦਿਓ ਤੇ ਰੋਜ਼ ਰੋਟੀ ਵਾਪਸ ਲਿਆਉਂਦਾ।
ਐਂ ਦਈਦੀ ਹੈ ਨਾ ਤੇ ਐਂ ਮੰਗਾਂਗੇ ਇਹਨਾਂ ਤੋਂ, ਤਾਂ ਵੀ ਨਹੀਂ ਦੇਣੀ ਇਹਨਾਂ ਨੇ।
ਹੁਣ ਤਾਂ ਇਹਨਾਂ ਦੇ ਮੂੰਹ 'ਚ ਪਾਈ ਦੀ ਆ, ਦੋਨੇ ਹੱਥ ਬੰਨ੍ਹ ਕੇ ਖਵਾਉਣੇ ਆ ਤੇ ਮੁੜ ਕੇ ਦੋਨੇ ਹੱਥ ਬੰਨ੍ਹ ਕੇ ਕਿਹਾ ਕਰਾਂਗੇ ਵੀ ਸਾਨੂੰ ਵੀ ਰੋਟੀ ਦੇ ਦਿਓ। ਮੁੜ ਕੇ ਪਤਾ ਨਹੀਂ ਇਹਨਾਂ ਨੇ ਰੋਟੀ ਦੇਣੀ ਕਿ ਨਹੀਂ। ਵੈਸੇ ਇਹ ਹੈ ਪਿੰਡਾਂ ਵਾਲੇ ਜਿੰਨੇ ਵੀ ਆ ਨਾ, ਇਹ ਹੈ ਸਰਕਾਰੀ ਸਕੂਲ ਦੇ ਲਾਇਕ ਹੀ ਆ। ਉੱਥੇ ਥਬੜਾ ਫਰੇਟ ਹੁੰਦੀ ਆ ਇਹਨਾਂ ਦੇ ਚੱਜ ਨਾਲ ਤੇ ਉੱਥੇ ਪੜ੍ਹਦੇ ਆ ਨਾਲੇ, ਤੇ ਨਾਲੇ ਇੱਥੇ ਰੋਟੀਆਂ ਵੀ ਨਾਲ ਖਾਂਦੇ ਆ ਫਿਰ। ਉਹ ਕੱਪ 'ਚ ਚਾਹ ਨਾ ਡੋਲ੍ਹ ਲਾ ਹੁਣ, ਪੀ ਹੁਣ ਜਲਦੀ ਕਰ, ਮਿੰਟ 5 ਰਹਿ ਗਏ, ਛੱਡ ਦੇ ਇਹਨੂੰ ਹੁਣ ਤੂੰ, ਚੱਲ। ਤੇਰੀ ਬਣਾਓ ਵੀਡੀਓ, ਤੇਰੀ ਵੀਡੀਓ ਬਣਾ ਕੇ ਤਾਂ ਮੈਡਮ ਨੂੰ ਭੇਜਣੀ ਆ ਮੈਂ। ਪੀ ਚਾਹ ਹੁਣ, ਜਿਹੜੀਆਂ ਦੋ ਘੁੱਟਾਂ ਰਹਿੰਦੀਆਂ, ਜਲਦੀ ਕਰ।